ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਹੋ sanjhi sikh library, ਜਿੱਥੇ ਅਸੀਂ ਗੱਲ ਕਰਾਂਗੇ ਆਪਣੀ ਲਾਇਬ੍ਰੇਰੀ ਚੋਂ ਕਿਸੇ ਕਿਤਾਬ ਬਾਰੇ, ਉਹਦੇ ਵਿੱਚ ਕੀ ਹੈ ਤੇ ਤੁਹਾਨੂੰ ਕਿਉਂ ਪੜ੍ਹਨੀ ਚਾਹੀਦੀ ਹੈ। ਅੱਜ ਅਸੀਂ ਗੱਲ ਕਰਾਂਗੇ ਸੋਹਣ ਸਿੰਘ ਸੀਤਲ ਦੀ ਲਿਖੀ ਕਿਤਾਬ ਸਿੱਖ ਰਾਜ ਕਿਵੇਂ ਬਣਿਆ ਬਾਰੇ। ਸੋਹਣ ਸਿੰਘ ਸੀਤਲ ਵੀਹਵੀਂ ਸਦੀ ਵਿੱਚ ਇੱਕ ਮਹਾਨ ਢਾਡੀ, ਵਿਦਵਾਨ ਤੇ ਸਿੱਖ ਲੇਖਕ ਹੋਏ ਨੇ। ਉਹਨਾਂ ਨੇ ਸਿੱਖ ਪੰਥ ਦੀ ਝੋਲੀ 'ਚ ਕਈ ਕਿਤਾਬਾਂ, ਕਈ ਲੇਖ, ਕਈ ਕਵਿਤਾਵਾਂ ਪਾਈਆਂ। ਉਹਨਾਂ ਦੀ ਲਿਸਟ ਵੀ ਇਸ ਕਿਤਾਬ ਦੇ ਅਖੀਰ ਵਿੱਚ ਦਿੱਤੀ ਹੋਈ ਹੈ, ਤੁਸੀਂ ਵੀਡੀਓ ਪੌਜ਼ ਕਰਕੇ ਉਹ ਲਿਸਟ ਵੀ ਪੜ੍ਹ ਸਕਦੇ ਹੋ। ਪਰ ਦੋ ਪ੍ਰਮੁੱਖ ਕਿਤਾਬਾਂ ਉਹਨਾਂ ਦੀਆਂ ਜਿਨ੍ਹਾਂ ਬਾਰੇ ਅਸੀਂ ਇਹ ਗੱਲ ਕਰਾਂਗੇ, ਉਹ ਹੈ ਸਿੱਖ ਰਾਜ ਕਿਵੇਂ ਬਣਿਆ ਅਤੇ ਦੂਸਰੀ ਕਿਤਾਬ ਸਿੱਖ ਰਾਜ ਕਿਵੇਂ ਗਿਆ। ਇਹ ਦੋਵੇਂ ਕਿਤਾਬਾਂ ਲਾਇਬ੍ਰੇਰੀ 'ਚ ਮੌਜੂਦ ਨੇ। ਇਹਨਾਂ ਦੋਵਾਂ ਵਿੱਚੋਂ ਪਹਿਲਾਂ ਲਿਖੀ ਗਈ ਕਿਤਾਬ ਸੀਗੀ ਸਿੱਖ ਰਾਜ ਕਿਵੇਂ ਗਿਆ। ਇਹ ਕਿਤਾਬ ਸਿੱਖਾਂ ਦੇ ਵਿੱਚ ਪਸੰਦ ਕੀਤੇ ਜਾਣ ਤੋਂ ਬਾਅਦ ਉਹਨਾਂ ਨੇ ਇਹ ਕਿਤਾਬ ਲਿਖੀ ਸਿੱਖ ਰਾਜ ਕਿਵੇਂ ਬਣਿਆ। ਹਾਲਾਂਕਿ ਵਿਸ਼ੇ ਦੇ ਤੌਰ 'ਤੇ ਪਹਿਲਾਂ ਆਹ ਕਿਤਾਬ ਆਉਂਦੀ ਹੈ, ਇਸ ਕਰਕੇ ਅੱਜ ਅਸੀਂ ਇਸੇ ਦੀ ਗੱਲ ਕਰਾਂਗੇ। ਸੋਹਣ ਸਿੰਘ ਸੀਤਲ ਬਾਰੇ ਹੋਰ ਜਾਣਕਾਰੀ ਲਈ ਅਸੀਂ ਡਿਸਕ੍ਰਿਪਸ਼ਨ ਵਿੱਚ ਲਿੰਕ ਪਾਈ ਹੈ, ਤੁਸੀਂ ਉੱਥੇ ਜਾ ਕੇ ਉਹਨਾਂ ਬਾਰੇ ਪੜ੍ਹ ਸਕਦੇ ਹੋ। ਅੱਜ ਅਸੀਂ ਜਿਸ ਕਿਤਾਬ ਦੀ ਗੱਲ ਕਰ ਰਹੇ ਹਾਂ, ਆਹ ਵਿਸ਼ਾ ਸਿੱਖਾਂ ਦੇ ਦਿਲਾਂ ਦੇ ਬਹੁਤ ਨਜ਼ਦੀਕ ਹੈ, ਸਿੱਖਾਂ ਦੇ ਸੁਪਨਿਆਂ ਨਾਲ ਬਹੁਤ ਜੁੜਿਆ ਹੋਇਆ ਹੈ। ਸੋ ਇਹ ਕਿਤਾਬ ਕੁੱਲ ਦੋ ਸੌ ਵੀਹ ਪੰਨਿਆਂ ਦੀ ਹੈ, ਬਹੁਤੀ ਵੱਡੀ ਕਿਤਾਬ ਨਹੀਂ ਹੈ। ਛੇ ਕਾਂਡ ਜਾਂ ਛੇ ਚੈਪਟਰਾਂ 'ਚ ਵੰਡੀ ਹੋਈ ਹੈ ਅਤੇ ਹਰ ਇੱਕ ਚੈਪਟਰ ਅੱਗੇ ਕਈ ਛੋਟੀਆਂ-ਛੋਟੀਆਂ ਘਟਨਾਵਾਂ ਵਿੱਚ ਵੰਡਿਆ ਹੈ। ਗੁਰੂ ਸਾਹਿਬ ਦੇ ਇਤਿਹਾਸ ਤੋਂ ਸ਼ੁਰੂ ਕਰਕੇ ਹਰ ਇੱਕ ਘਟਨਾ ਕ੍ਰੋਨੋਲੋਜੀਕਲੀ ਅਰੇਂਜਡ ਹੈ ਅਤੇ ਅਖੀਰ ਅਬਦਾਲੀ ਅਤੇ ਸਿੱਖਾਂ ਦੇ ਟਾਕਰੇ ਤੋਂ ਬਾਅਦ ਇਹ ਕਿਤਾਬ ਸਿੱਖ ਰਾਜ ਦੀ ਸਥਾਪਨਾ 'ਤੇ ਖਤਮ ਹੁੰਦੀ ਹੈ। ਸੋਹਣ ਸਿੰਘ ਸੀਤਲ ਨੇ ਇਸ ਕਿਤਾਬ ਰਾਹੀਂ ਸਿੱਖ ਰਾਜ ਦੇ ਬਣਨ ਦਾ ਪੂਰਾ ਸਫ਼ਰ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਤੋਂ ਲੈ ਕੇ ਸਿੱਖ ਰਾਜ ਦੀ ਸਥਾਪਨਾ ਤੱਕ ਦਾ ਇੱਕ ਸੰਖੇਪ ਵਿੱਚ ਦੇਣ ਦੀ ਕੋਸ਼ਿਸ਼ ਕੀਤੀ ਹੈ। ਸੰਖੇਪ ਹੋਣ ਦੇ ਬਾਵਜੂਦ ਇਸ ਕਿਤਾਬ ਵਿੱਚ ਬਹੁਤ ਸਾਰੀਆਂ ਡਿਟੇਲਸ ਦਿੱਤੀਆਂ ਗਈਆਂ ਨੇ। ਛੋਟੀ ਤੋਂ ਛੋਟੀ ਘਟਨਾ ਦੀ ਤਰੀਕ, ਉਸ ਦੀ ਥਾਂ, ਸ਼ਹੀਦ ਹੋਣ ਵਾਲੇ ਸਿੰਘ ਅਤੇ ਦੂਸਰੇ ਪਾਸੇ ਟਾਕਰਾ ਕਰਨ ਵਾਲੇ ਦੁਸ਼ਮਣ, ਉਹਨਾਂ ਸਾਰਿਆਂ ਦੀ ਡਿਟੇਲਸ ਤੁਹਾਨੂੰ ਇਸ ਕਿਤਾਬ 'ਚ ਮਿਲਣਗੀ। ਜੋ ਸੋਰਸਸ ਸੋਹਣ ਸਿੰਘ ਸੀਤਲ ਨੇ ਯੂਜ਼ ਕੀਤੇ ਨੇ, ਇਹਨਾਂ ਦੀ ਲਿਸਟ ਤੁਸੀਂ ਵੀਡੀਓ ਪੌਜ਼ ਕਰਕੇ ਦੇਖ ਸਕਦੇ ਹੋ। ਸੋ ਕਿਤਾਬ ਦੀ ਸ਼ੁਰੂਆਤ ਗੁਰ ਇਤਿਹਾਸ ਨਾਲ ਹੁੰਦੀ ਹੈ, ਜਿਸ ਵਿੱਚ ਕਿ ਸਿੱਖ ਰਾਜ ਦੇ ਉੱਕਰਦੇ ਨਕਸ਼ਾਂ ਬਾਰੇ ਗੱਲ ਕੀਤੀ ਗਈ ਹੈ। ਇਤਿਹਾਸ ਦਸ ਪਾਤਸ਼ਾਹੀਆਂ ਦਾ ਨਾਂ ਦੇ ਕੇ ਗੁਰੂ ਨਾਨਕ ਸਾਹਿਬ ਜੀ ਦਾ, ਫਿਰ ਗੁਰੂ ਅਮਰਦਾਸ ਜੀ ਦਾ, ਗੁਰੂ ਅਰਜਨ ਦੇਵ ਜੀ ਦਾ, ਇਸ ਢੰਗ ਨਾਲ ਦਿੱਤਾ ਗਿਆ ਹੈ। ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਤੋਂ ਬਾਬਾ ਬੰਦਾ ਸਿੰਘ ਬਹਾਦਰ ਤੱਕ ਦਾ ਇਤਿਹਾਸ ਬਹੁਤ ਹੀ ਘੱਟ ਪੰਨਿਆਂ ਵਿੱਚ ਬਹੁਤ ਵਧੀਆ ਤਰੀਕੇ ਨਾਲ ਲੇਖਕ ਨੇ ਦਿੱਤਾ ਹੈ। ਇਸ ਤੋਂ ਬਾਅਦ ਸ਼ੁਰੂ ਹੁੰਦਾ ਹੈ ਇੱਕ ਇੱਕ ਕਰਕੇ ਘਟਨਾਵਾਂ, ਜੋ ਕਿ ਪਹਿਲੇ ਘੱਲੂਘਾਰੇ ਤੋਂ ਵੱਡੇ ਘੱਲੂਘਾਰੇ ਤੱਕ ਲੈ ਕੇ ਜਾਂਦੀਆਂ ਨੇ ਅਤੇ ਉਸ ਤੋਂ ਬਾਅਦ ਸਿੱਖ ਰਾਜ ਦੀ ਸਥਾਪਨਾ ਤੱਕ ਹਰ ਇੱਕ ਛੋਟੀ ਛੋਟੀ ਘਟਨਾ ਕ੍ਰੋਨੋਲੋਜੀਕਲੀ ਅਰੇਂਜਡ ਹੈ। ਸੋਹਣ ਸਿੰਘ ਸੀਤਲ ਦੀ ਲਿਖਣ ਦੀ ਸ਼ੈਲੀ ਬਹੁਤ ਹੀ ਪ੍ਰਭਾਵਸ਼ਾਲੀ ਹੈ। ਉਹਨਾਂ ਦਾ ਢਾਡੀ ਪਰੰਪਰਾ ਤੋਂ ਹੋਣਾ ਅਤੇ ਨਾਲ ਹੀ ਇੱਕ ਵਿਦਵਾਨ ਹੋਣਾ, ਉਹਨਾਂ ਦਾ ਲਿਖਣ ਦਾ ਢੰਗ ਕੁਝ ਇਸ ਤਰ੍ਹਾਂ ਦਾ ਹੈ ਕਿ ਪੜ੍ਹਨ ਵਾਲਾ ਆਪਣੇ ਆਪ ਨੂੰ ਉਸ ਥਾਂ 'ਤੇ ਮਹਿਸੂਸ ਕਰਦਾ ਹੈ। ਵਿੱਚ ਵਿੱਚ ਕਈ ਲਾਈਨਾਂ ਬਹੁਤ ਹੀ ਪਾਵਰਫੁਲ ਇੰਪੈਕਟ ਕਰਦੀਆਂ ਨੇ ਪੜ੍ਹਨ ਵਾਲੇ 'ਤੇ, ਅਤੇ ਇਤਿਹਾਸ ਦੇ ਬਹੁਤ ਸਾਰੇ ਨੁਕਤੇ ਕੁਛ ਲਾਈਨਾਂ ਵਿੱਚ ਹੀ ਸਪਸ਼ਟ ਕੀਤੇ ਨੇ ਲੇਖਕ ਨੇ। ਇਸ ਦੀਆਂ ਕੁਛ ਲਾਈਨਾਂ ਵੀਡੀਓ ਦੇ ਅਖੀਰ ਵਿੱਚ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਜੋ ਸਬ ਟੌਪਿਕਸ ਨੇ ਇਸ ਕਿਤਾਬ ਦੇ, ਉਹਨਾਂ ਨੂੰ ਟਾਈਟਲ ਦੇ ਰੂਪ 'ਚ ਨਾ ਲਿਖ ਕੇ ਇਸ ਤਰ੍ਹਾਂ ਸਾਈਡ ਵਿੱਚ ਲਿਖਿਆ ਗਿਆ ਹੈ, ਜੋ ਕਿ ਇੱਕ ਕੰਟੀਨਿਊਟੀ ਵਿੱਚ ਇਸ ਕਿਤਾਬ ਨੂੰ ਰੱਖਦਾ ਹੈ। ਸਬ ਟੌਪਿਕਸ ਦੇ ਅਲੱਗ-ਅਲੱਗ ਟਾਈਟਲ ਨਹੀਂ ਬਣਾਏ, ਕਿਉਂਕਿ ਬਹੁਤ ਸਾਰੇ ਸਬ ਟੌਪਿਕਸ ਨੇ, ਇੱਕ ਇੱਕ ਪੰਨੇ ਵਿੱਚ ਕਈ ਕਈ ਸਬ ਟੌਪਿਕਸ ਆ ਜਾਂਦੇ ਨੇ। ਬਹੁਤ ਸਾਰੇ ਇਤਿਹਾਸਿਕ ਪਾਤਰਾਂ ਦਾ ਜ਼ਿਕਰ ਅਸੀਂ ਅਕਸਰ ਸੁਣਦੇ ਹਾਂ, ਉਹਨਾਂ ਦੇ ਨਾਮ ਵੀ ਸਾਨੂੰ ਪਤਾ ਹੁੰਦੇ ਨੇ, ਪਰ ਉਹਨਾਂ ਦਾ ਪੂਰਾ ਇਤਿਹਾਸ ਸਾਨੂੰ ਨਹੀਂ ਪਤਾ ਹੁੰਦਾ। ਜਿਵੇਂ ਕਿ ਸਾਹਿਬਜ਼ਾਦਿਆਂ ਨੂੰ ਦੀਵਾਰ 'ਚ ਚਿਣਾਉਣ ਦੀ ਹਿਮਾਇਤ ਕਰਨ ਵਾਲੇ ਸੁੱਚਾ ਨੰਦ ਦੇ ਨਾਲ ਸਿੱਖਾਂ ਨੇ ਕੀ ਕੀਤਾ, ਉਹਨੂੰ ਕਿਸ ਤਰ੍ਹਾਂ ਸਜ਼ਾ ਦਿੱਤੀ। ਐਸੀਆਂ ਬਹੁਤ ਸਾਰੀਆਂ ਘਟਨਾਵਾਂ ਨੇ ਜਿਨ੍ਹਾਂ ਬਾਰੇ ਤੁਹਾਨੂੰ ਇਸ ਕਿਤਾਬ 'ਚ ਜਾਣਕਾਰੀ ਮਿਲੇਗੀ। ਇਹ ਅਠਾਰ੍ਹਵੀਂ ਸਦੀ ਦਾ ਇਤਿਹਾਸ ਹੈ। ਇਸ ਬਾਰੇ ਇਸ ਤੋਂ ਪਹਿਲਾਂ ਵੀ ਦੋ ਕਿਤਾਬਾਂ ਦਾ ਰਿਵਿਊ ਕਰ ਚੁੱਕੇ ਹਾਂ ਅਤੇ ਇਹ ਇਤਿਹਾਸ ਨੂੰ ਸਾਨੂੰ ਸਮਝਣਾ ਬਹੁਤ ਜ਼ਰੂਰੀ ਹੈ। ਸੋਹਣ ਸਿੰਘ ਸੀਤਲ ਨੇ ਕਿਤਾਬ ਦੀ ਸ਼ੁਰੂਆਤ ਵਿੱਚ ਇੱਕ ਗੱਲ ਕਹੀ ਹੈ ਕਿ ਇਹ ਉਹ ਸਮਾਂ ਸੀ, ਉਹ ਤਾਕਤਾਂ ਸੀ ਜਿਨ੍ਹਾਂ ਵਿੱਚ ਪਲ ਕੇ ਖਾਲਸਾ ਜਵਾਨ ਹੋਇਆ ਅਤੇ ਇਸ ਇਤਿਹਾਸ ਦੀ ਸਮਝ ਸਾਨੂੰ ਹੋਣੀ ਜ਼ਰੂਰੀ ਹੈ। ਪੱਛਮੀ ਹਿੰਦੂਤਵੀ ਜਾਂ ਕਾਮਰੇਡੀ ਵਿਊ ਪੁਆਇੰਟ ਤੋਂ ਸਿੱਖ ਇਤਿਹਾਸ ਲਿਖਣ ਵਾਲੇ ਇਹਨਾਂ ਅੱਤ ਔਖਿਆਂ ਸਮਿਆਂ ਦੀ ਪੇਸ਼ਕਾਰੀ ਬਹੁਤ ਫਿੱਕੀ ਕਰਦੇ ਨੇ। ਸੋ ਇਹ ਕਿਤਾਬ ਜਾਂ ਐਸੀ ਕੋਈ ਹੋਰ ਕਿਤਾਬ ਸਿੱਖ ਇਤਿਹਾਸ ਨੂੰ ਉਸ ਪ੍ਰਭਾਵ ਤੋਂ ਮੁਕਤ ਕਰਨ ਦੀ ਸਮਰੱਥਾ ਰੱਖਦੀ ਹੈ। ਪਹਿਲੇ ਚੈਪਟਰਾਂ ਤੋਂ ਅੱਗੇ ਜਾਂਦੇ ਜਾਂਦੇ ਤੱਕ ਤੁਸੀਂ ਉਹਨਾਂ ਪਾਤਰਾਂ ਤੋਂ, ਉਹਨਾਂ ਕਿਰਦਾਰਾਂ ਤੋਂ, ਉਸ ਇਤਿਹਾਸ ਤੋਂ ਜਾਣੂ ਹੋ ਜਾਓਗੇ ਜਿਨ੍ਹਾਂ ਬਾਰੇ ਸ਼ਾਇਦ ਤੁਸੀਂ ਥੋੜ੍ਹਾ ਬਹੁਤ ਸੁਣਿਆ ਹੋਣਾ ਜਾਂ ਬਿਲਕੁਲ ਨਹੀਂ ਸੁਣਿਆ ਹੋਣਾ। ਇਹ ਬਹੁਤ ਸਾਰੀਆਂ ਘਟਨਾਵਾਂ, ਲਗਾਤਾਰ ਹੋਈਆਂ ਘਟਨਾਵਾਂ ਦੇ ਰੂਪ ਵਿੱਚ ਲਿਖਿਆ ਹੋਇਆ ਇਤਿਹਾਸ ਹੈ। ਸੋ ਬਹੁਤ ਸਾਰਾ ਵੇਰਵਾ ਹੈ, ਬਹੁਤ ਸਾਰੀਆਂ ਤਰੀਕਾਂ, ਬਹੁਤ ਸਾਰੇ ਨਾਮ, ਬਹੁਤ ਸਾਰੀਆਂ ਥਾਵਾਂ ਦੇ ਨਾਮ ਇਸ ਤੁਹਾਨੂੰ ਮਿਲਣ। ਆ ਪੜ੍ਹ ਕੇ ਜੋ ਰੀਡਰ ਹੈ ਉਹ ਪੜ੍ਹਦੇ ਪੜ੍ਹਦੇ ਟਰੈਕ ਲੂਜ਼ ਵੀ ਕਰ ਸਕਦਾ ਹੈ, ਥੋੜ੍ਹੀ ਜਿਹੀ ਕਨਫਿਊਜ਼ਨ ਵੀ ਹੋ ਸਕਦੀ ਹੈ। ਜੇ ਤੁਸੀਂ ਰਿਸਰਚ ਦੇ ਨੁਕਤੇ ਤੋਂ ਇਸ ਕਿਤਾਬ ਨੂੰ ਪੜ੍ਹ ਰਹੇ ਹੋ ਤੇ ਇਹ ਜੋ ਹਿੱਸਾ ਹੈ ਉਹ ਥੋੜ੍ਹੇ ਠਰਮੇ ਨਾਲ, ਥੋੜ੍ਹੇ ਆਰਾਮ ਨਾਲ ਕਨਸੈਂਟਰੇਟ ਕਰਕੇ ਪੜ੍ਹਨਾ ਪਏਗਾ, ਨਹੀਂ ਤਾਂ ਆਮ ਰੀਡਰ ਇਸ ਨੂੰ ਇੱਕ ਰੀਡ ਵਿੱਚ ਪੜ੍ਹ ਸਕਦਾ ਹੈ, ਭਾਵੇਂ ਪੂਰੀਆਂ ਚੀਜ਼ਾਂ ਤੁਹਾਨੂੰ ਯਾਦ ਨਹੀਂ ਹੋਣਗੀਆਂ। ਜੋ ਮੂਲ ਭਾਵ ਇਹਨਾਂ ਘਟਨਾਵਾਂ ਤੋਂ ਸੋਹਣ ਸਿੰਘ ਸੀਤਲ ਤੁਹਾਨੂੰ ਦੇਣਾ ਚਾਹੁੰਦੇ ਨੇ ਉਹ ਤੁਹਾਨੂੰ ਜ਼ਰੂਰ ਮਿਲ ਜਾਏਗਾ। ਜੋ ਵੀ ਇਸ ਕਿਤਾਬ ਨੂੰ ਪੜ੍ਹੇਗਾ ਉਸ ਨੂੰ ਇਸ 'ਚੋਂ ਬਹੁਤ ਕੁਛ ਮਿਲ ਸਕਦਾ ਹੈ। ਤੁਸੀਂ ਕਿਸ ਨੁਕਤੇ ਨਾਲ ਪੜ੍ਹ ਰਹੇ ਹੋ, ਜੇ ਤੁਸੀਂ ਡਿਟੇਲਸ ਲੈਣ ਲਈ ਪੜ੍ਹ ਰਹੇ ਹੋ ਤੁਹਾਨੂੰ ਬਹੁਤ ਸਾਰੀਆਂ ਡਿਟੇਲਸ ਮਿਲਣਗੀਆਂ। ਕਿਤਾਬ ਦੇ ਅਖੀਰ ਵਿੱਚ ਅੰਤਿਕਾ ਵੀ ਦਿੱਤੀਆਂ ਹੋਈਆਂ ਨੇ ਤਿੰਨ, ਉਹਦੇ ਵਿੱਚ ਬਹੁਤ ਸਾਰੀਆਂ ਡਿਟੇਲਸ, ਗੁਰੂ ਸਾਹਿਬ ਦੇ ਇਤਿਹਾਸ ਨਾਲ ਜੁੜੀਆਂ ਤਰੀਕਾਂ ਅਤੇ ਮੁਗਲ ਬਾਦਸ਼ਾਹ, ਅਫਗਾਨੀਆਂ, ਦੁਰਾਨੀਆਂ ਬਾਰੇ ਵੀ ਸਾਰੀਆਂ ਡਿਟੇਲਸ ਉਹਨਾਂ ਦੇ ਨਾਵਾਂ ਬਾਰੇ ਦਿੱਤੀਆਂ ਹੋਈਆਂ ਨੇ। ਅਖੀਰਲੇ ਚੈਪਟਰਾਂ ਤੱਕ ਪਹੁੰਚਦਾ ਇਹ ਅਹਿਸਾਸ ਸਾਫ਼ ਹੋ ਜਾਏਗਾ ਕਿ ਕਿੰਨੀਆਂ ਕੁਰਬਾਨੀਆਂ, ਕਿੰਨੀਆਂ ਘਾਲਣਾ, ਕਿੰਨੀਆਂ ਕੁ ਜੰਗਾਂ, ਕਿੰਨੇ ਯੁੱਧਾਂ ਤੋਂ ਬਾਅਦ ਸਿੱਖ ਪੰਜਾਬ ਦੇ ਵਿੱਚ ਇੱਕ ਦਾਅਵੇਦਾਰ ਰਾਜ ਦੀ ਇੱਕ ਦਾਅਵੇਦਾਰ ਧਿਰ ਵਜੋਂ ਸਥਾਪਿਤ ਹੋ ਸਕੇ। ਬਹੁਤ ਵੱਡੇ ਹਮਲੇ, ਬਹੁਤ ਵੱਡੇ ਨੁਕਸਾਨ ਤੋਂ ਬਾਅਦ ਜਿਵੇਂ ਸਿੱਖਾਂ ਨੂੰ ਸਾਹ ਲੈਣ ਦਾ ਮੌਕਾ ਮਿਲਦਾ ਸੀ ਅਤੇ ਕੁਛ ਮਹੀਨਿਆਂ ਵਿੱਚ ਹੀ ਆਪਣੀ ਤਾਕਤ ਵਾਪਸ ਜੋੜ ਲੈਂਦੇ ਸੀ। ਅਕਸਰ ਇਤਿਹਾਸਿਕ ਕਿਤਾਬ ਲਿਖਣ ਵਾਲੇ ਆਪਣੀ ਕੌਮ ਦੀ ਸਿਰਫ ਸਿਫਤ ਹੀ ਲਿਖਦੇ ਨੇ, ਸਾਰੀਆਂ ਘਟਨਾਵਾਂ ਨੂੰ ਇੱਕ ਐਂਗਲ ਤੋਂ ਦੇਖਦੇ ਨੇ, ਪਰ ਸੋਹਣ ਸਿੰਘ ਸੀਤਲ ਨੇ ਇਸ ਕਿਤਾਬ ਵਿੱਚ ਜਿੱਥੇ ਸਿੱਖਾਂ ਦੀ ਜਿੱਤ, ਸਿੱਖਾਂ ਦੀ ਦਲੇਰੀ ਦੀ ਗਾਥਾ ਲਿਖੀ ਹੈ, ਉੱਥੇ ਹੀ ਕਿਤੇ ਕਿਤੇ ਜਿੱਥੇ ਸਿੱਖਾਂ ਦੀ ਹਾਰ ਵੀ ਹੋਈ, ਬਹੁਤ ਸਾਰੀਆਂ ਝੜਪਾਂ ਵਿੱਚ ਜਾਂ ਸਿੱਖ ਮੈਦਾਨ ਤੋਂ ਪਿੱਛੇ ਵੀ ਹਟੇ, ਉਹ ਵੀ ਪੂਰੀ ਇਮਾਨਦਾਰੀ ਨਾਲ ਦਿੱਤੀ ਹੈ। ਸੋ ਇੱਕ ਬਹੁਤ ਹੀ ਓਨੈਸਟ ਨੈਰੇਟਿਵ ਹੈਗਾ। ਸੋ ਇਸ ਕਿਤਾਬ ਦਾ ਕਵਰ ਇਸ ਦੇ ਕੰਟੈਂਟ ਬਾਰੇ ਬਹੁਤ ਸਾਰੇ ਸਿੰਬੋਲਿਕ ਰੈਫਰੈਂਸਸ ਦੇ ਦਿੰਦਾ ਹੈ। ਇੱਕ ਨਿਸ਼ਾਨ ਸਾਹਿਬ ਥੱਲੇ ਸੀਸ ਤਲੀ ਤੇ ਧਰ ਕੇ, ਹੱਥ ਵਿੱਚ ਤਲਵਾਰ ਲੈ ਕੇ ਤੇ ਜਥੇਬੰਦ ਹੋ ਕੇ ਸਿੱਖ ਰਾਜ ਸਿੱਖਾਂ ਨੇ ਬਣਾਇਆ ਹੈ। ਇਹ ਇਤਿਹਾਸ ਦੀ ਪੇਸ਼ਕਾਰੀ ਤੇ ਇਹ ਇਤਿਹਾਸ ਅੱਜ ਵੀ ਸਿੱਖਾਂ ਦੇ ਡਿੱਗੇ ਹੋਏ ਆਤਮ ਵਿਸ਼ਵਾਸ ਨੂੰ ਮੁੜ ਸੁਰਜੀਤ ਕਰਨ ਦੀ ਸਮਰੱਥਾ ਰੱਖਦਾ ਹੈ। ਪਿਛਲੇ ਸਮੇਂ ਅੰਦਰ ਜੋ ਸਾਡੇ ਅੰਦਰ ਮਾਈਨੋਰਿਟੀ ਕੰਪਲੈਕਸ ਜਾਂ ਇਨਫੀਰੀਅਰਿਟੀ ਕੰਪਲੈਕਸ ਆਇਆ ਹੈ, ਉਸ ਤੋਂ ਨਜਿੱਠਣ ਲਈ ਆਹ ਇੱਕ ਬਹੁਤ ਵਧੀਆ ਟੂਲ ਹੋ ਸਕਦਾ ਹੈ। ਕੋਈ ਵੀ ਜਦੋਂ ਸਿੱਖ ਰਾਜ ਜਾਂ ਇਸ ਸੰਘਰਸ਼ ਬਾਰੇ ਗੱਲ ਕਰਦਾ ਹੈ ਜਾਂ ਬੋਲਦਾ ਹੈ ਜਾਂ ਲਿਖਦਾ ਹੈ, ਉਸ ਨੂੰ ਆਹ ਕਿਤਾਬ ਜਾਂ ਐਸੀ ਹੋਰ ਕੋਈ ਕਿਤਾਬ ਪੜ੍ਹੀ ਹੋਣੀ ਬਹੁਤ ਜ਼ਰੂਰੀ ਹੈ। ਇਸ ਜਾਣਕਾਰੀ ਤੋਂ ਬਿਨਾਂ, ਇਸ ਸਮਝ ਤੋਂ ਬਿਨਾਂ, ਇਸ ਅਹਿਸਾਸ ਤੋਂ ਬਿਨਾਂ ਉਹ ਗੱਲ ਹਮੇਸ਼ਾ ਹੀ ਅਧੂਰੀ ਹੋਏਗੀ। ਸੋ ਅਖੀਰ ਵਿੱਚ ਕਿਤਾਬ ਦੀਆਂ ਕੁਝ ਲਾਈਨਾਂ ਅਸੀਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਇਸ ਕਿਤਾਬ ਬਾਰੇ ਆਪਣੇ ਵਿਚਾਰ ਹੇਠਾਂ ਕਮੈਂਟ ਬਾਕਸ 'ਚ ਲਿਖ ਕੇ ਸਾਨੂੰ ਦੱਸਿਓ। ਅਗਲੀ ਵਾਰ ਇਸੇ ਲੜੀ ਦੀ ਅਗਲੀ ਕਿਤਾਬ ਸਿੱਖ ਰਾਜ ਕਿਵੇਂ ਗਿਆ, ਇਸ ਬਾਰੇ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਤਿਹਾਸ ਤੇ ਝਾਤੀ ਨਾ ਮਾਰੀਏ, ਆਉਣ ਵਾਲੇ ਸਮੇਂ ਮੁਤਲਕ ਨਹੀਂ ਸਮਝ ਸਕਦੇ। ਇਨਸਾਨ ਇਹ ਦੇਵਤਾ ਵੀ ਔਰ ਸ਼ੈਤਾਨ ਵੀ।
ਸੌ ਚੁਣੀ ਚ ਖਾਵਾਂ, ਸੌ ਚੁਣੀ ਚ ਖਾਵਾਂ, ਆ ਘਰ ਘਰ ਲਾਵਾਂ, ਆ ਘਰ ਘਰ ਲਾਵਾਂ, ਮੈਂ ਰੰਗਤ ਦੇਵਾਂ ਖੂਨ ਦੀ।